ਡਿਕਟੇਟਰਸ਼ਿਪ ਤੇ ਧੱਕੇਸ਼ਾਹੀ ਹੋ ਗਈ, ਤੁਸੀਂ ਗੱਲ ਵੀ ਨਹੀਂ ਸੁਣਦੇ ਤੇ ਉਹਨਾਂ ਦੇ ਗੱਲ ਕਰਨ ਵੀ ਅਸੀਂ ਤੁਹਾਡੇ ਨਾਲ ਨਜਿੱਠਾਂਗੇ। ਯਾਨੀ ਇਹ ਤੇ ਅਸੀਂ ਵਿੱਚ ਐਡ ਕਰ ਲਾਂਗੇ ਮੰਗਾਂ ਇਹਨਾਂ ਦੀ ਜੇ।
ਪੰਜਾਬ ਸਰਕਾਰ ਦੁਆਰਾ ਉਹਨਾਂ ਨੂੰ, ਕਿਉਂਕਿ ਰੋਸ ਮ- ਪ੍ਰਦਰਸ਼ਨ ਕਰਨ ਤੇ ਮੁੱਖ ਮੰਤਰੀ ਪੰਜਾਬ ਨੇ ਬੋਲਿਆ ਵੀ ਸੜਕਾਂ ਨਹੀਂ ਜਾਮ ਕਰ ਦੇਵਾਂਗੇ ਜਾਂ ਲੋਕਾਂ ਨੂੰ ਸਮੱਸਿਆਵਾਂ ਨਹੀਂ ਆਉਣ ਆਉਣ ਦੇਵਾਂਗੇ।
ਦੇਖੋ, ਜਿਹੜਾ ਉੱਨੀ ਮਾਰਚ ਦਾ ਪੰਜਾਬ ਸਰਕਾਰ ਨੇ ਖਨੌਰੀ ਤੇ ਸੰਭੂ ਮੋਰਚੇ ਦੇ ਚੱਕਿਆ, ਕਿਸਾਨਾਂ ਤੇ ਧੱਕਾ ਕੀਤਾ, ਤੇ ਇੱਕ ਬਹੁਤ ਵੱਡੀ ਤਾਕਤ ਹੈ ਜਿਹੜੀ ਸਾਰੇ ਅਦਾਰਿਆਂ ਵਾਸਤੇ ਇੱਕ ਛਤਰੀ ਹੈ। ਜੇ ਜਿਹੜਾ ਇਸ ਵੇਲੇ ਸਰ ਹੁਣ ਇਹ ਪੰਜ ਤਰੀਕ ਦਾ ਚੰਡੀਗੜ੍ਹ ਦਾ ਸਾਡਾ ਧਰਨਾ ਨਹੀਂ ਲੱਗਣ ਦਿੱਤਾ, ਉੱਨੀ ਤਰੀਕ ਵਾਲਾ ਇਹ ਮੋਰਚਾ ਚੱਕਤਾ, ਹੁਣ ਇਹ ਕਹਿੰਦਾ ਮੈਂ ਰੇਲਾਂ ਨਹੀਂ ਰੋਕਣ ਦਿੰਦਾ, ਸੜਕਾਂ ਨਹੀਂ ਰੋਕਣ ਦਿੰਦਾ। ਚਲੋ ਇਹ ਗੱਲ ਠੀਕ ਹੈ, ਅਸੀਂ ਖਾਮਖਾਹ ਦੀਆਂ ਰੇਲਾਂ ਰੋਕ ਕੇ ਸੜਕਾਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਬੇਲੋੜੀਆਂ ਨਹੀਂ ਰੋਕਣੀਆਂ ਚਾਹੀਦੀਆਂ, ਬਿਲਕੁਲ ਗੱਲ ਠੀਕ ਹੈ, ਕਿਉਂਕਿ ਜਨਤਾ ਦੇ ਵਿੱਚ ਅਸੀਂ ਹਰ ਵੇਲੇ ਰਹਿਣਾ। ਜੇ ਜਨਤਾ ਸਾਡਾ ਵਿਰੋਧ ਕਰਦੀ, ਅਸੀਂ ਜਨਤਾ ਦਾ ਵਿਰੋਧ ਬਰਦਾਸ਼ਤ ਕਦੇ ਨਹੀਂ ਕਰਦੇ, ਅਸੀਂ ਉਹਨਾਂ ਦਾ ਖਿਆਲ ਰੱਖਦੇ ਹਾਂ, ਕਿਉਂਕਿ ਅਸੀਂ ਤਾਂ ਲੜਾਈ ਜਨਤਾ ਦੀ ਲੜਦੇ ਹਾਂ, ਅਸੀਂ ਤਾਂ ਉਹਨਾਂ ਲੋਕਾਂ ਦੀ ਖਾਤਰ ਲੜਦੇ ਹਾਂ ਜਿਨ੍ਹਾਂ ਦੇ ਚੁੱਲ੍ਹੇ ਬੁਝ ਰਹੇ ਨੇ, ਅਸੀਂ ਤਾਂ ਉਹਨਾਂ ਲੋਕਾਂ ਦੀ ਗੱਲ ਕਰਕੇ ਹਟੇ ਹਾਂ। ਅਸੀਂ ਇਸ ਗੱਲ ਨੂੰ ਭਲੀ ਭਾਂਤ ਸਮਝਦੇ ਹਾਂ ਕਿ ਇਕੱਜੁੱਟ ਹੋ। ਇਹ ਜਮਹੂਰੀ ਹੱਕ ਨੂੰ ਤੁਸੀਂ ਕਿਵੇਂ ਖੋਹੋਗੇ? ਜਿਹੜਾ ਅੱਜ ਕੀ ਹੈ ਪੰਜਾਬ ਸਰਕਾਰ ਦੀ ਜਮਹੂਰੀ ਲੋਕਾਂ ਦਾ ਜਿਹੜੇ ਅਧਿਕਾਰ ਨੇ ਲੋਕ ਰਾਜ ਦੇ ਵਿੱਚ ਜਮਹੂਰੀਅਤ ਦਾ ਕਤਲ ਤੋਂ ਬਾਅਦ ਵਿਚਾਰਾਂਗੇ, ਜੇ ਜਿਹੋ ਜਿਹਾ ਕੁਛ ਹੋਊਗਾ ਫਿਰ ਆਪਣੀ ਜਬਰ ਵਿਰੋਧੀ ਪ੍ਰੋਗਰਾਮ ਸਾਡਾ ਰੱਖਿਆ ਹੋਇਆ ਤੇਰਾਂ ਤਰੀਕ ਦਾ, ਅਸੀਂ ਹੋਰ ਵੀ ਧੱਕੇ ਧੜੇ ਜਿਹੜੇ ਹੋਏ ਨੇ ਇੱਥੇ ਤੇ ਉਹ ਤੇ ਅਸੀਂ ਵਿੱਚ ਐਡ ਕਰ ਲਾਂਗੇ ਮੰਗਾਂ ਇਹਨਾਂ ਦੀ ਜੇ।
ਜੀ ਉਹਨਾਂ ਨੂੰ, ਕਿਉਂਕਿ ਰੋਸ ਮ- ਪ੍ਰਦਰਸ਼ਨ ਕਰਨ ਤੇ ਮੁੱਖ ਮੰਤਰੀ ਪੰਜਾਬ ਨੇ ਬੋਲਿਆ ਵੀ ਸੜਕਾਂ ਨਹੀਂ ਜਾਮ।
ਤੇ ਸੰਭੂ ਮੋਰਚੇ ਦੇ ਚੱਕਿਆ, ਗਿਣਤੀ ਦੇ ਵਿੱਚ ਚੋਰੀ ਵੀ ਹੋਇਆ, ਉਹ ਉਹਨਾਂ ਦਾ ਰੋਸ ਪ੍ਰਦਰਸ਼ਨ ਕਰਨ ਦੇ ਦਿਨ ਰੱਖਿਆ ਤਾਂ ਉਹ ਸ਼ਿਪ ਤੇ ਧੱਕੇਸ਼ਾਹੀ ਹੋ ਗਈ, ਤੁਸੀਂ ਗੱਲ ਵੀ ਨਹੀਂ ਸੁਣਦੇ ਤੇ ਉਹਨਾਂ ਦੇ ਗੱਲ ਕਰਨ ਵੀ ਨਹੀਂ ਦਿੰਦੇ। ਇਹ ਜਮਹੂਰੀ ਹੱਕ ਨੂੰ ਤੁਸੀਂ ਕਿਵੇਂ ਖੋਹੋਗੇ? ਜਿਹੜਾ ਅੱਜ ਉਹਨਾਂ ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਮੁੱਖ ਮੰਤਰੀ ਦਾ ਕਿ ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨ ਦਿੰਦੇ, ਭਲਾ ਲੋਕਾਂ ਦੀ ਫਿਕਰਮੰਦੀ ਉਹਨੂੰ ਕਿੱਥੋਂ ਹੋ ਗਈ? ਜਦੋਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਤੁਸੀਂ ਜ਼ਬਰਦਸਤੀ ਉਹਨਾਂ ਦੇ ਪੈਸੇ ਵੀ ਨਹੀਂ ਤੁਸੀਂ ਰੇਲਾਂ ਰੋਕੋਗੇ ਤਾਂ ਅਸੀਂ ਤੁਹਾਡੇ ਨਾਲ ਨਜਿੱਠਾਂਗੇ। ਯਾਨੀ ਇਹ ਇੱਕ ਧਮਕੀ ਹੈ ਪੰਜਾਬ ਸਰਕਾਰ ਦੀ ਜਮਹੂਰੀ ਲੋਕਾਂ ਦਾ ਜਿਹੜੇ ਅਧਿਕਾਰ ਨੇ ਲੋਕ ਰਾਜ ਦੇ ਵਿੱਚ ਜਮਹੂਰੀਅਤ ਦਾ ਕਤਲ ਕਰਨ ਵਾਲੀ ਇੱਕ ਪਰੇਸ਼ਾਨ ਹੁੰਦੇ ਨੇ, ਤਾਂ ਇਹ ਲੋਕਾਂ ਦਾ ਜਥੇਬੰਦੀਆਂ ਨੂੰ ਬਹੁਤ ਉਹਨਾਂ ਦੇ ਲੋਕਾਂ ਦੇ ਚੁੱਲ੍ਹੇ ਬੁਝਾ ਰਹੇ ਹੋ।
ਜੀ
ਜੇ ਉਹਨਾਂ ਦੀਆਂ ਸੜਕਾਂ ਕਿੱਲਾ ਕੱਢ ਸੜਕਾਂ ਜਾ ਰਹੀਆਂ ਜਾ ਰਹੀਆਂ ਨੇ, ਜਾਂ ਨਾ ਰਸਤਾ ਹੈ ਨਾ ਪਾਣੀ, ਉਹਨਾਂ ਦਾ ਲੰਮਾ ਸਮਾਂ ਸਵਾ ਸਾਲ ਭਰ ਮੋਰਚਾ ਚੱਲਿਆ ਹੋਇਆ ਤੇ ਉਹੀ ਪ੍ਰਦਰਸ਼ਨ ਕਰ ਰਹੇ ਨੇ ਤੇ ਉਹਨਾਂ ਨੂੰ ਧਮਕੀਆਂ ਮਾਰ ਰਹੇ। ਉਹਨਾਂ ਦਾ ਪ੍ਰੋਗਰਾਮ ਸੀ ਉਹਨਾਂ ਦਾ ਛੇ ਤਰੀਕ ਦਾ, ਕੱਲ੍ਹ ਦਾ, ਤੇ ਉਹਨਾਂ ਨੂੰ ਕਰ ਲੈਣਾ ਚਾਹੀਦਾ ਸੀ।
ਜੇਕਰ ਪ੍ਰਧਾਨ ਜੀ ਉਹਨਾਂ ਨੂੰ ਛੱਡਿਆ ਨਹੀਂ ਗਿਆ, ਮਤਲਬ ਜਿਹੜੇ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਹੈਗਾ, ਤਾਂ ਤਾਂ ਤੁਹਾਡੇ ਵੱਲੋਂ ਕੋਈ ਜਥੇਬੰਦੀ ਵੱਲੋਂ ਕੋਈ ਐਲਾਨ ਹੋਊਗਾ ਕਿਸ ਤਰ੍ਹਾਂ ਦਾ?
ਦੇਖੋ, ਅਸੀਂ ਅਜੇ ਦੇਖ ਰਹੇ ਹਾਂ ਤੁਹਾਡੇ ਜਿਹੜੇ ਹੋਏ ਨੇ।
ਫਾਰਮ ਤੇ ਇਕੱਠਿਆਂ ਹੋਣ ਦਾ ਕੀ ਕਹੋਗੇ ਵੀ ਹੋ ਜਾਣਗੀਆਂ ਜਲਦੀ?
ਦੇਖੋ, ਇਹ ਤਾਂ ਲੋੜ ਕਰਾਉਂਦੀ ਹੁੰਦੀ ਹੈ ਜੀ। ਇਹ ਇਕੱਠੇ ਹੋ ਕੇ ਜਿਹੜੀ ਕਿਸਾਨੀ ਦੀ ਤਾਕਤ ਹੈ, ਇੱਕ ਬਹੁਤ ਵੱਡੀ ਤਾਕਤ ਹੈ ਜਿਹੜੀ ਸਾਰੇ ਅਦਾਰਿਆਂ ਵਾਸਤੇ ਇੱਕ ਛਤਰੀ ਹੈ। ਜੇ ਕਮਜ਼ੋਰ ਹੁੰਦੀ ਹੈ ਤਾਂ ਇੱਕ ਕੰਧ ਡਿੱਗਦੀ ਹੈ ਜਿਹੜੀ ਸਾਰੇ ਅਦਾਰਿਆਂ ਨੇ ਜਿਹਨੂੰ ਖੜਾਈ ਖੜੀ ਹੈ। ਤਾਂ ਬਹੁਤ ਵੱਡਾ ਇਹ ਇੱਕ ਮਤਲਬ ਇਹ ਮਾਸ ਮੂਵਮੈਂਟ ਦਾ ਇੱਕ ਅਦਾਰਾ ਜਿਹੜਾ ਇਸ ਵੇਲੇ ਸਰਕਾਰ ਦੇ ਸਾਹਮਣੇ ਖੜਾ ਹੈ, ਜਿਹਨੂੰ ਸਰਕਾਰ ਤੋੜਨਾ ਚਾਹੁੰਦੀ ਹੈ, ਜਿਹਨੂੰ ਸਰਕਾਰ ਖੰਡਾਉਣਾ ਚਾਹੁੰਦੀ ਹੈ। ਇਸੇ ਕਰਕੇ ਇਸ ਤਰ੍ਹਾਂ ਦੇ ਬਿਆਨ ਆ ਰਹੇ ਨੇ ਉਹਨਾਂ ਦੇ, ਮਾਨ ਸਾਹਿਬ ਦੇ। ਉਹਨਾਂ ਨੇ ਹੁਣ ਇਹ ਪੰਜ ਤਰੀਕ ਦਾ ਚੰਡੀਗੜ੍ਹ ਦਾ ਸਾਡਾ ਧਰਨਾ ਨਹੀਂ ਲੱਗਣ ਦਿੱਤਾ, ਉੱਨੀ ਤਰੀਕ ਵਾਲਾ ਇਹ ਮੋਰਚਾ ਚੱਕਤਾ। ਹੁਣ ਇਹ ਕਹਿੰਦਾ ਮੈਂ ਰੇਲਾਂ ਨਹੀਂ ਰੋਕਣ ਦਿੰਦਾ, ਸੜਕਾਂ ਨਹੀਂ ਰੋਕਣ ਦਿੰਦਾ। ਚਲੋ ਇਹ ਗੱਲ ਠੀਕ ਹੈ, ਅਸੀਂ ਖਾਮਖਾਹ ਦੀਆਂ ਰੇਲਾਂ ਰੋਕ ਕੇ ਸੜਕਾਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਬੇਲੋੜੀਆਂ ਨਹੀਂ ਰੋਕਣੀਆਂ ਚਾਹੀਦੀਆਂ, ਬਿਲਕੁਲ ਗੱਲ ਠੀਕ ਹੈ। ਬੁਝ ਰਹੇ ਨੇ, ਅਸੀਂ ਤਾਂ ਉਹਨਾਂ ਲੋਕਾਂ ਦੀ ਦੀ ਖਾਤਰ ਲੜ ਰਹੇ ਹਾਂ ਜਿਨ੍ਹਾਂ ਨੂੰ ਜਨਤਕ ਵੰਡ ਪ੍ਰਣਾਲੀ ਜਿਹਦਾ ਗੁਜ਼ਾਰਾ ਹੁੰਦਾ। ਅਸੀਂ ਛੋਟੀ ਕਿਸਾਨੀ ਤੇ ਛੋਟੇ ਕਾਰੋਬਾਰਾਂ ਦੇ ਲੋਕਾਂ ਨਾਲ ਖੜੇ ਹਾਂ। ਅਸੀਂ ਕੱਲ੍ਹ ਸੈਮੀਨਾਰ ਕਰਕੇ ਹਟੇ ਹਾਂ। ਅਸੀਂ ਇਸ ਗੱਲ ਨੂੰ ਭਲੀ ਭਾਂਤ ਸਮਝਦੇ ਹਾਂ ਕਿ ਸਾਡਾ ਜਿੰਨਾ ਛੋਟਾ ਕਾਰੋਬਾਰ ਹੈ, ਪਰਚੂਨ ਖੇਤਰ ਹੈ, ਛੋਟੀ ਇੰਡਸਟਰੀ ਹੈ, ਮਜ਼ਦੂਰ ਨੇ, ਕਿਸਾਨ ਨੇ, ਮੁਲਾਜ਼ਮ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਇਕਜੁੱਟ ਹੋ ਕੇ ਲੜਨਾ ਪੈਣਾ, ਫੇਰ ਹੀ ਇਹਨਾਂ ਨੂੰ ਟੱਕਰ ਦਿੱਤੀ ਜਾ ਸਕਦੀ।
ਠੀਕ ਹੈ ਜੀ, ਧੰਨਵਾਦ।
ਮਾਨ ਸਾਹਿਬ ਦਾ ਬਿਆਨ ਆਇਆ ਮੁੱਖ ਮੰਤਰੀ ਦਾ ਕਿ ਸੜਕਾਂ ਰੋਕੋਗੇ ਜਾਂ ਤੁਸੀਂ ਰੇਲਾਂ ਰੋਕੋਗੇ ਤਾਂ ਇਹ ਜਮਹੂਰੀਅਤ ਦਾ ਕਤਲ, ਉਹ ਤੇ ਅਸੀਂ ਵਿੱਚ ਐਡ ਕਰ ਲਾਂਗੇ ਮੰਗਾਂ ਇਹਨਾਂ ਦੀ ਜੇ।
ਤੇ ਮੁੱਖ ਮੰਤਰੀ ਪੰਜਾਬ ਨੇ ਬੋਲਿਆ ਵੀ।